ਮੇਰੇ ਬਾਬੇ ਦਾ ਹੁਕਮ, ਮੇਰੇ ਪੀਰ ਦਾ, ਕਹਿੰਦਾ ਪੁੱਤ ਜੋ ਸ਼ਰਧਾ ਭਾਵਨਾ ਯਕੀਨ ਭਰੋਸਿਆਂ ਨਾਲ ਬਹਿ ਕੇ ਚੌਕੀ ਭਰ ਗਏ, ਉਹਨਾਂ ਨੂੰ ਪੁੱਛ ਲੈਣ ਦੀ ਲੋੜ ਵੀ ਨਹੀਂ, ਬਿਨਾਂ ਬਚਨਾਂ ਤੋਂ ਉਹਨਾਂ ਦੇ ਬੇੜੇ ਬੰਨੇ ਲੱਗ ਜਾਣਗੇ।
ਧੰਨ ਬਾਬਾ।
ਲੱਗਣਗੇ ਉਹਨਾਂ ਦੇ ਜਿਹੜੇ ਯਕੀਨ ਭਰੋਸਾ ਸ਼ਰਧਾ ਭਾਵਨਾ ਰੱਖ ਕੇ ਬਹਿ ਕੇ ਬਾਬੇ ਦੀ ਚੌਂਕੀ ਭਰ ਕੇ ਅਰਦਾਸ ਲਾ ਕੇ ਜਾਣਗੇ।
ਧੰਨ।
ਉਹਨਾਂ ਨੂੰ ਬਚਨ ਲੈਣ ਦੀ ਲੋੜ ਵੀ ਨਹੀਂ, ਉਹਨਾਂ ਦੇ ਬਿਨਾਂ ਬਚਨਾਂ ਤੋਂ ਬੇੜੇ ਬੰਨੇ ਲੱਗ ਜਾਣਗੇ।
ਧੰਨ।
ਇਹ ਮੇਰੇ ਬਾਬੇ ਦਾ ਹੁਕਮ ਆ, ਮੇਰੇ ਪੀਰ ਦਾ।
ਧੰਨ।
ਇੱਕ ਘਰ ਦੇ ਵਿੱਚੋਂ ਮੀਆਂ ਬੀਬੀ ਆਇਆ ਦੋ ਜਣੇ, ਬੰਦੇ ਦੇ ਕੋਈ ਪੇਟ ਦੇ ਵਿੱਚ ਢਿੱਡ ਦੇ ਵਿੱਚ ਬਿਮਾਰੀ ਬਣਦੀ ਆ। 3-4 ਵਾਰ ਉਹ ਪਹਿਲਾਂ ਵੀ ਮੁੜ ਚੁੱਕਿਆ ਗੱਦੀ ਤੋਂ। ਬੋਲੋ ਸੱਚੇ ਦਰਬਾਰ ਦੀ, ਲਾਲ ਲਾਲ ਪੀਰ ਦੀ, ਗੱਦੀਆਂ ਦੇ ਮਾਲਕ ਦੀ।
ਸਦਾ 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 ਜੈ।
ਪਹਿਲਾਂ ਵੀ ਮੁੜ ਕੇ ਗਏ ਆ ਹੈ, 4-5 ਵਾਰੀ ਮੁੜ ਗਏ। ਕੀ ਹੋਇਆ ਤੁਹਾਨੂੰ? ਅੱਛਾ ਓਕੇ, ਰੌਲਾ ਨਾ ਪਾਓ ਜੀ, ਭਲਾ ਉਹ ਲੈਣ ਤੋਂ ਕਿਸੇ ਦਾ। ਆਪਣੀ ਬਰਾਦਰੀ ਕੀ ਆ ਪੁੱਤ? ਜੀਰੇ ਕਿੱਥੇ ਰਹਿੰਦੇ ਹੋ? ਸ਼ਾਹ ਵਾਲਾ ਰੋਡ।
ਉਹ ਕੁੜਤੇ ਪਜਾਮੇ ਵਾਲਾ ਇੱਥੇ ਖੜ ਜਾ।
ਚੱਲ ਬਾਬਾ।
ਤੂੰ ਸੋਹਣੀ ਐ ਮਨਮੋਹਣੀ ਐ, ਤੇਰੀ ਸੂਰਤ ਸੋਹਣੀ ਸੋਹਣੀ ਆ। ਉਹ ਸਾਡਾ ਵੀ ਜੇ ਕੰਮ ਬਣਾਵੇ ਤੈਨੂੰ ਮੰਨਾਂ ਤਾਂ।
ਮਾਤਾ ਕਾਲਕਾ ਨੂੰ ਮੰਨਦੇ ਆ ਤੁਸੀਂ? maa kali ਦੇ ਘਰੇ ਜੋਤ ਲਗਾਉਂਦੇ ਆ ਤੁਸੀਂ?
ਪਹਿਲਾਂ ਲਾਉਂਦੇ ਰਹੇ ਆ ਘਰ, ਪਹਿਲਾਂ ਲਾਉਂਦੇ ਰਹੇ ਜੀ, ਹੋਰ ਘਰ ਸ਼ੁਰੂ ਨਹੀਂ
ਮੈਕ ਦੇ ਵਿੱਚ ਦੱਸ, ਆਵਾਜ਼ ਆਇਆ ਨਹੀਂ ਚਾਹੀਦੀ ਤੇਰੀ। ਪਹਿਲਾਂ ਰੰਗ ਲਾਉਂਦੇ ਰਹੇ, ਹੁਣ ਛੱਡਤੀ,
ਨਹੀਂ, ਘਰ ਨਵਾਂ ਪਾਇਆ ਜੀ, ਹਾਲੇ ਸ਼ੁਰੂ ਨਹੀਂ ਕੀਤੀ।
ਛੱਡੀ ਹੋ ਗਈ।
ਹਾਂਜੀ ਹਾਂਜੀ।
ਚੱਲ ਬਾਬਾ,
ਉਹ ਸਾਡਾ ਵੀ ਜੇ ਕੰਮ ਬਣਾਵੇ ਤੈਨੂੰ ਮੰਨਾਂ ਤਾਂ।
ਇਹ ਦਰਦ ਬਣਦੇ ਨੂੰ ਕਿੰਨਾ ਚਿਰ ਹੋ ਗਿਆ?
ਇਹ ਕੋਈ ਸਾਲ ਤੋਂ ਉੱਤੇ ਹੋ ਗਿਆ ਜੀ,
ਤੇ ਜੋਤ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ?
ਕੋਈ 2.5 ਸਾਲ ਦੇ ਕਰੀਬ।
ਉਹ 2.5 ਸਾਲ ਦੇ। ਹਲੇ 2.5 ਸਾਲਾਂ ਤੇਰਾ ਘਰ ਬਣਿਆ ਹੀ ਨਹੀਂ
ਜਾਂ ਜੀ ਦਰਬਾਰ ਬਣਾਉਣਾ,
ਹੈ।
ਪੂਜਾ ਰੂਮ ਬਣਾਉਣਾ ਬਸ ਜੀ।
ਸਾਰਾ ਘਰ ਬਣਾ ਲਿਆ, ਪੂਜਾ ਰੂਮ ਬਣਾਇਆ ਨਹੀਂ, ਫੇਰ ਕਹਿੰਦੇ ਫਾਨਾ ਠੋਕ ਗਿਆ। ਪੁੱਠੇ ਕੰਮ ਕਰੋਗੇ ਤਾਂ ਕੁੰਡੀਆਂ ਪੈਣਗੀਆਂ ਹੀ ਨਹੀਂ। ਚੱਲ ਬਾਬਾ,
ਸਾਡਾ ਵੀ ਜੇ ਕੰਮ ਬਣਾਵੇ ਤੈਨੂੰ ਮੰਨਾਂ ਤਾਂ।
ਬਾਬੇ ਦਾ ਉੱਪਰ ਬਣਾਓਗੇ ਦਰਬਾਰ? ਚਲੋ।
ਉਹ ਬੇਰੀ ਥੱਲੇ ਖੇਡ ਬੋੜੀਏ ਠੰਡੀ ਠੰਡੀ ਛਾਂ।
ਤੇਰੀ ਥੱਲੇ ਪੇੜ ਮੋੜੀਏ ਠੰਡੀ ਠੰਡੀ ਛਾਂ, ਉਹ ਤੇਰੀ ਥੱਲੇ ਪੇੜ ਮੋੜੀਏ ਠੰਡੀ ਠੰਡੀ ਛਾਂ।
ਨਾ ਤਾਂ ਸਰਦਾਰਾ ਤੇਰੇ ਤੇ ਜਾਦੂ ਆ, ਨਾ ਕੋਈ ਟੂਣਾ ਵਾ। ਤੂੰ ਪੀਰਾਂ ਫਕੀਰਾਂ ਨੂੰ ਮੰਨਦਾ ਵਾ, ਮਾਈ ਨੂੰ ਮੰਨਦਾ ਵਾ। ਘਰ ਬਣਾ ਲਿਆ, ਸਾਰਾ ਕੁਝ ਬਣਾ ਲਿਆ, ਦਰਬਾਰ ਬਣਾਇਆ ਨੇ, 2.5 ਸਾਲ ਹੋ ਗਏ ਚਿਰਾਗ ਲਾਣੇ ਛੱਡਤੇ। ਠੀਕ ਆ। ਇਹ ਜਿਹੜੇ ਜਿਹੜੇ ਪੀਰ ਫਕੀਰਾਂ ਨੂੰ, ਦੇਵੀ ਦੇਵਤਿਆਂ ਨੂੰ ਪੁੱਤ ਤੂੰ ਮੰਨਦਾ, ਉਹਨਾਂ ਨੇ ਤੁਹਾਡੇ ਤੇ ਵੱਲ ਪਾਤਾ। ਬੋਲ ਸੱਚੇ ਦਰਬਾਰ ਦੇ।
ਸਦਾ ਜੈ।
ਜੇ ਆਪਾਂ ਕਹਾਂਗੇ ਜਾਦੂ ਆ, ਜੇ ਆਪਾਂ ਕਹਾਂਗੇ ਟੂਣਾ ਵਾ, ਇਹ ਕੁਛ ਨਹੀਂ। ਇਹਨਾਂ ਦੇ ਚਿਰਾਗ ਲਾਣੇ ਸ਼ੁਰੂ ਕਰ ਦੇ, ਜਿਵੇਂ ਇਹਨਾਂ ਦੇ ਮਨੌਤੇ ਚੱਲਦੇ ਆ ਉਵੇਂ ਜਿਵੇਂ ਪਹਿਲਾਂ ਕਰਦੇ ਸੀ ਕਰਨੇ ਸ਼ੁਰੂ ਕਰ ਦੋ। ਜੋ ਸੁੱਖ ਨਹੀਂ ਅੱਜ ਬੰਦ ਇਹਨਾਂ ਦੇ ਦਓ, ਜਾਂ ਕਿਸੇ ਦੇ ਹੱਥੀਂ ਚਿਰਾਗ ਲਵਾ ਲਓ, ਠੀਕ ਆ? ਤੇ ਜਿਹਦੇ ਚਿਰਾਗ ਲਾ ਲਓਗੇ ਉਦੋਂ ਰਾਜੀ ਹੋ ਜਾਓਗੇ ਤੁਸੀਂ, ਠੀਕ ਆ?
ਠੀਕ ਹੈ ਜੀ।
ਹੈਲੋ, ਸੁਣ ਗੱਲ ਮਾਤਾ ਮੇਰੀ, ਘਰ ਬਣਾ ਲਿਆ, ਸਾਰਾ ਕੁਝ ਕਰ ਲਿਆ, ਜੋ ਬਾਬੇ ਪੀਰ ਤੋਂ ਮੰਗਿਆ ਬਾਬੇ ਨੇ ਦਿੱਤਾ। ਹੁਣ ਜੇ ਤੁਸੀਂ ਬਾਬੇ ਤੋਂ ਪਿੱਛੇ ਹਟ ਗਏ, ਉੱਥੇ ਤੁਹਾਡਾ ਕੰਮ ਵੀ ਬੰਦ ਹੋਊਗਾ, ਉੱਥੇ ਸਰੀਰਾਂ ਨੂੰ ਵੀ ਜ਼ਹਿਮਤਾਂ ਚੱਲਣਗੀਆਂ। ਇਹਨੂੰ ਮੰਨਣਾ ਸ਼ੁਰੂ ਕਰ ਲਓ, ਚਿਰਾਗ ਲਾਣੇ ਸ਼ੁਰੂ ਕਰ ਲਓ, ਜੋਤ ਲਾਣੀ ਸ਼ੁਰੂ ਕਰ ਲਓ, ਸੁਪਨਿਆਂ 'ਚ ਦਓ, ਤੁਹਾਡਾ ਕੰਮ ਵੀ ਚੱਲ ਪਊਗਾ ਔਰ ਤੁਹਾਡੀ ਸਿਹਤ ਵੀ ਰਾਜੀ ਹੋ ਜਾਊ। ਕਿ ਹੁਣੇ ਕਰਾ ਦਈਏ?
ਮਿਹਰਬਾਨੀ।
ਵੇਖ ਲੈਂਦੇ ਇੱਕ ਵਾਰੀ ਮੈਨੂੰ। ਚਲੋ ਬਾਬਾ, ਡਾਕਟਰਾਂ ਤੋਂ ਇਲਾਜ ਕਰਾ ਲਏ, ਦਵਾਈਆਂ ਖਾ ਲਈਆਂ, ਬਾਬਾ ਜੀ ਨੂੰ ਫਰਕ ਨਹੀਂ ਪਿਆ। ਹੈਂ, ਇੱਕ ਤਾਂ ਕਹਿ ਦਿੰਦੇ ਆਪਾਂ ਦਵਾਈ ਖਾ ਕੇ ਬੰਦਾ ਰਾਜੀ ਹੋ ਜਾਂਦਾ, ਤੂੰ ਦਵਾਈ ਖਾਧੇ ਤੋਂ ਵੀ ਨਹੀਂ ਠੀਕ ਹੁੰਦਾ।
ਨਹੀਂ ਹੋਇਆ ਜੀ।
ਬੋਲ।
ਨਹੀਂ ਹੋਇਆ ਜੀ।
ਹੈਂ, ਹੁਣ ਦਵਾਈਆਂ ਵਾਲੇ ਪਿੱਛੋਂ ਵੀ ਬਾਬਾ ਜੀ ਮੈਂ ਹਟ ਗਿਆ ਪਿੱਛੇ। ਪਹਿਲਾਂ ਕਿੱਥੋਂ ਇਲਾਜ ਕਰਾਇਆ?
ਫਰੀਦਕੋਟ ਜੀ।
ਕਿੱਥੋਂ ਕਰਾਇਆ ਫਰੀਦਕੋਟੋਂ ਇਲਾਜ?
ਮੈਡੀਕਲ ਕਾਲਜ ਜੀ।
ਕਿਸੇ ਬਾਬੇ ਤੋਂ?
ਬਾਬੇ ਤੋਂ ਨਹੀਂ ਕਰਾਇਆ ਜੀ।
ਝੂਠ ਨਹੀਂ ਬੋਲਣਾ, ਪੱਕੀ ਗੱਲ ਆ?
ਨਹੀਂ ਕਰਾਇਆ ਜੀ। ਪੱਕੀ ਗੱਲ ਹੈ।
ਪੁੱਛਿਆ ਦੱਸਿਆ ਵੀ ਨਹੀਂ ਕਿਸੇ ਤੋਂ?
ਨਾ ਜੀ।
ਮੋਬਾਈਲ ਕੱਢ ਕੇ ਆਪਦੀ ਜਨਾਨੀ ਨੂੰ ਫੜਾ ਦੇ, ਪਰਸ ਵੀ ਕੱਢ ਲਾ, ਕੋਈ ਹੈਗਾ ਤਾਂ। ਕੋਈ ਧਾਗਾ ਤੇ ਵੀ ਤਾਂ ਨਹੀਂ ਪਾਇਆ? ਚੈੱਕ ਕਰ, ਚੈੱਕ ਕਰ,
ਨਹੀਂ ਪਾਈ।
ਦਰਦ ਚੈੱਕ ਕਰ ਆਪਦੇ। ਅੱਜ ਤੋਂ ਤੇਰਾ ਬੰਦਾ ਠੀਕ ਆ। ਇਹ ਆਂਡਾ ਮੀਟ ਸ਼ਰਾਬ ਸਭ ਬੰਦ, ਇਹ ਨਹੀਂ ਚਲਾਣਾ, ਠੀਕ ਆ? ਐਤਵਾਰ ਨੂੰ ਆਈਓ, ਸੇਵਾਦਾਰ ਹੋਣਗੇ, ਆਪਦਾ ਨਾਂ ਲਿਖਾ ਦਿਓ, ਉਹਨਾਂ ਨੂੰ ਕਹਿ ਤੇ ਤੁਹਾਨੂੰ ਬਚਨ ਹੋਏ ਹੋਏ ਅਸੀਂ ਉਪਾਅ ਪੁੱਛਣਾ, ਠੀਕ ਆ? ਉਹ ਗੱਲ ਤਾਂ ਸੁਣ ਲਾ ਪਹਿਲਾਂ, ਤੂੰ ਤਾਂ ਇੱਕੋ ਦਮ ਕਹਿੰਦੀ ਬਾਬਾ ਸਾਰਾ ਕੁਝ ਹੀ ਰਾਜੀ ਕਰ ਦੇ। ਅੱਜ ਇੱਕ ਮਰੀਜ਼ ਲੈ ਕੇ ਆਏ ਆ, ਅੱਜ ਤੋਂ ਤੇਰੇ ਘਰ ਵਾਲੇ ਨੂੰ ਹੋ ਗਏ ਆ। ਹੁਣ ਜਿਵੇਂ ਆਂਦੀ ਰਹੇਗੀ ਜਾਂਦੀ ਰਹੇਗੀ ਉਵੇਂ ਕੰਮ ਕਰਦੇ ਜਾਵਾਂਗੇ। ਬੋਲ ਸੱਚੇ ਦਰਬਾਰ ਦੀ। ਵੀਰਵਾਰ ਚੌਂਕੀ ਭਰ ਕੇ ਜਾਣੀ ਆ, ਮੇਰੇ ਨਾਲ ਕੋਈ ਗੱਲ ਨਹੀਂ ਕਰਨੀ, ਜਿਹੜੀ ਵੀ ਕੋਈ ਗੱਲ ਕਰਨੀ ਉਹ ਸੰਡੇ ਨੂੰ ਐਤਵਾਰ ਆ ਕੇ ਕਰਨੀ ਆ। ਜਦੋਂ ਆਓਗੇ ਐਤਵਾਰ ਨੂੰ ਪਹਿਲੇ ਨਾਂ ਲਿਖਾ ਦੇਣਾ ਕਿ ਸਾਡੀ ਬਚਨ ਹੋਏ ਅਸੀਂ ਉਪਾਅ ਪੁੱਛਣਾ, ਤੁਹਾਡਾ ਪਹਿਲਾ ਨੰਬਰ ਆਜੂ, ਠੀਕ ਆ? ਕੀ ਹੋਇਆ ਤੇਰੀ ਢੋਈ ਨੂੰ ਤੇ ਢਿੱਡ ਨੂੰ? ਹੋਇਆ ਕੀ ਆ? ਕਿੱਥੇ ਢੱਕੀ ਸੀ? ਤੇ ਤੈਨੂੰ ਕਿਹਨੇ ਚੜਨ ਨੂੰ ਕਿਹਾ ਸੀ ਪੌੜੀਆਂ? ਫਿਰ ਕਿੱਥੇ ਵੱਜੀ ਸੱਟ? ਇਹਦੇ ਵਿੱਚ ਦੱਸ, ਮੈਕ ਚ
ਢੂਈ ਚ ਵੱਜੀ ਸੀ।
ਚੈੱਕ ਕਰ ਹੁਣ, ਤੂੰ ਚੈੱਕ ਕਰ, ਇਹਦੇ ਵਿੱਚ ਦੱਸ, ਦਰਦ ਹਟ ਗਿਆ?
ਠੀਕ ਹੈ ਜੀ।
ਚੱਲ ਬਾਬਾ।
ਹੋ ਕੀ ਕੀ ਸਿਫਤ ਸੁਣਾਵਾਂ ਹਾਏ ਕਰਮਾਂ ਵਾਲੀ ਦੀ, ਹੋ ਕੋਈ ਜਿਗਰੇ ਵਾਲਾ ਲਾ ਸਕਦਾ ਏ ਪੱਤੇ ਬਾਣੀ ਦੀ, ਕੋਈ ਜਿਗਰੇ ਵਾਲਾ ਲਾ
ਲੱਤ ਵੀ ਦੁਖਦੀ ਆ ਹਨਾ, ਇਹ ਵੀ ਚੈੱਕ ਕਰ। ਉਹ ਭਾਈ ਰੌਲਾ ਨਾ ਪਾਓ, ਕੰਮ ਹੋ ਲੈਣ ਦੋ ਕਿਸੇ ਦਾ, ਕਿਉਂ ਟੈ ਟੈ ਕਰੀ ਜਾਂਦੇ ਆ? ਹੁਣ ਦਿਨ ਚੜ੍ਹਦੇ ਨੂੰ ਬਾਬੇ ਪੀਰ ਦੇ ਚਿਰਾਗ ਲਾ ਲਿਓ ਤੇ ਐਤਵਾਰ ਮੇਰੇ ਨਾਲ ਗੱਲ ਕਰ ਜੋ, ਸਮਾਨ ਲੈ ਕੇ ਦਊਂਗਾ, ਜਿਵੇਂ ਜਿਵੇਂ ਦੱਸੂੰਗਾ ਉਵੇਂ ਉਵੇਂ ਘਰੇ ਧੁੱਪਾਂ ਨਹੀਂ ਜਾ ਪਾਈਓ। ਇੱਕ ਲਾਵਾਂਗੇ ਛੋਟੀ ਜਿਹੀ ਸੁੱਖ, ਜਵਾਕ ਰਹਿੰਦਾ ਬਿਮਾਰ, ਜਵਾਕ ਨੂੰ ਮੇਰੇ ਮੱਥੇ ਲਾਈ, ਉਹਨੂੰ ਐਤਵਾਰ ਲੈ ਕੇ ਆਈ, ਠੀਕ ਆ? ਸਿੱਟੋ 100 ਰੁਪਏ, ਚਲੋ ਘਰੇ ਆਉਂਦੇ। ਜਿਹੜੀ ਵੀ ਸੰਗਤ ਦੇ ਬਚਨ ਹੋਣਗੇ, ਜਿਨ੍ਹਾਂ ਦੀਆਂ ਪੁੱਛਾਂ ਨਿਕਲਣਗੀਆਂ, ਲਾਈਵ ਵੀਡੀਓ ਚੱਲੂਗੀ। ਕੱਲ ਨੂੰ ਵੀਡੀਓ ਪੁੱਟ ਕਢਾ ਕੇ ਆਪਦਾ ਭਲਾ ਲੈ ਕੇ ਤੇ ਸੰਗਤ ਕਹਿ ਦੇ ਤੇ ਬਾਬਾ ਜੀ ਸਾਡੀ ਵੀਡੀਓ ਡਿਲੀਟ ਕਰਾਓ, ਉਹ ਬਾਅਦ ਚ ਡਿਲੀਟ ਨਹੀਂ ਹੋਣੀ, ਠੀਕ ਆ? ਆਪਦਾ ਭਲਾ ਲੈਣਾ ਲਈਓ, ਨਹੀਂ ਲੈਣਾ ਨਾ ਲਈਓ, ਸਾਨੂੰ ਉਹਦੇ ਚ ਕੋਈ ਇਤਰਾਜ਼ ਨਹੀਂ, ਨਾ ਹੀ ਅਸੀਂ ਕਿਸੇ ਨੂੰ ਘਰੋਂ ਸੱਦਣ ਜਾਂਦੇ ਆ। ਜੇ ਦੁਨੀਆ ਦੇ ਕੰਮ ਹੁੰਦੇ ਆ, ਮਸਲੇ ਹੁੰਦੇ ਆ, ਫੇਰ ਦੁਨੀਆ ਦਰਬਾਰ ਤੇ ਆਉਂਦੀ ਆ। ਜਿਹਦੀ ਇੱਕ ਵਾਰੀ ਵੀਡੀਓ ਪੈ ਗਈ ਬਚਨਾਂ ਦੀ ਆ, ਭਲਾ ਜਿਹੋ ਜਿਹੀ ਮਰਜ਼ੀ ਆ, ਉਹ ਬਾਅਦ ਚ ਡਿਲੀਟ ਨਹੀਂ ਹੋਣੀ। ਬੋਲੋ ਸੱਚੇ ਦਰਬਾਰ ਦੀ, ਲਾਲ ਲਾਲ ਪੀਰ ਦੀ, ਗੱਦੀਆਂ ਦੇ ਮਾਲਕ।